ਪਿਆਰੇ ਪੰਜਾਬੀਓ, ਕੱਲ੍ਹ ਅਧਿਆਪਕ ਦਿਵਸ ਹੈ। ਮਨ ਕਰਦਾ ਹੈ ਤੁਹਾਨੂੰ ਅਧਿਆਪਕ ਦਿਵਸ ਦੀਆਂ ਵਧਾਈਆਂ ਦਿਆਂ, ਪਰ ਮਨ ਬਹੁਤ ਉਦਾਸ ਹੈ, ਨਿਰਾਸ਼ ਹੈ। ਮੈਂ ਕੋਈ ਚਾਰ ਦਹਾਕੇ ਅਧਿਆਪਨ ਕਾਰਜ ਕੀਤਾ ਹੈ, ਜਿਸ ਵਿੱਚੋਂ ਵੀਹ ਸਾਲ ਤੋਂ ਵੱਧ ਦਾ ਸਮਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅੰਗਰੇਜ਼ੀ ਵਿਭਾਗ ਵਿੱਚ ਬਿਤਾਇਆ। ਉਸ ਤੋਂ ਪਹਿਲੇ ਮੈਂ ਕਾਲਜ ਅਧਿਆਪਕ ਸੀ। ਜਿਸ ਤਰ੍ਹਾਂ ਦੀ ਸਿੱਖਿਆ ਦੀ ਹਾਲਤ, ਖਾਸ ਤੌਰ ਤੇ ਉੱਚ ਸਿੱਖਿਆ ਦੀ ਹਾਲਤ ਮੈਂ ਅੱਜ ਪੰਜਾਬ ਵਿੱਚ ਵੇਖ ਰਿਹਾ ਹਾਂ, ਉਸ ਤਰ੍ਹਾਂ ਦੀ ਹਾਲਤ ਕਦੀ ਵੀ ਨਹੀਂ ਸੀ। ਅਸੀਂ ਇਹ ਸਮਝਦੇ ਹਾਂ ਕਿ ਮੌਜੂਦਾ ਸਰਕਾਰ ਨੂੰ ਵਿਰਾਸਤ ਵਿੱਚ ਐਡਹੋਕਿਜ਼ਮ ਮਿਲਿਆ ਹੈ। ਲੰਬੇ ਸਮੇਂ ਤੋਂ ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਭਰਤੀ ਨਹੀਂ ਕੀਤੀ ਗਈ। ਨਤੀਜਾ ਇਹ ਨਿਕਲਿਆ ਹੈ ਕਿ ਕੰਮ ਚਲਾਊ ਤਰੀਕੇ ਨਾਲ ਅਧਿਆਪਕ ਰੱਖੇ ਜਾਂਦੇ ਰਹੇ, ਕੱਚੇ ਰੱਖੇ ਜਾਂਦੇ ਰਹੇ ਤੇ ਇਸ ਤਰ੍ਹਾਂ ਇੰਨਾ ਲੰਮਾ ਸਮਾਂ ਬੀਤ ਗਿਆ ਕਿ ਇੱਕ ਪੂਰੀ ਪੀੜ੍ਹੀ ਅਧਿਆਪਨ ਅਤੇ ਖੋਜ ਕਾਰਜ ਤੋਂ ਬਾਹਰ ਹੋ ਗਈ। ਮੈਂ ਕੁਝ ਸਵਾਲ ਕਰਨੇ ਚਾਹੁੰਦਾ ਹਾਂ ਇਸ ਸਰਕਾਰ ਨੂੰ, ਖਾਸ ਤੌਰ ਤੇ ਸਰਕਾਰ ਦੇ ਮੁਖੀ ਸਰਦਾਰ ਭਗਵੰਤ ਮਾਨ ਜੀ ਨੂੰ, ਇਸ ਉਮੀਦ ਵਿੱਚ ਕਿ ਮੇਰੀ ਤਰ੍ਹਾਂ ਉਹ ਵੀ ਇੱਕ ਪੰਜਾਬੀ ਹਨ ਤੇ ਇਹਨਾਂ ਸਵਾਲਾਂ ਦੇ ਜਵਾਬ ਤਾਂ ਮੈਂ ਉਹਨਾਂ ਤੋਂ ਨਹੀਂ ਮੰਗਦਾ ਕਿਉਂਕਿ ਇਹ ਗੁਸਤਾਖੀ ਹੋਏਗੀ। ਮੈਂ ਉਮੀਦ ਕਰਦਾ ਹਾਂ ਕਿ ਇਹਨਾਂ ਸਵਾਲਾਂ ਦੇ ਉੱਪਰ ਉਹ ਕੁਝ ਸਮਾਂ ਕੱਢ ਕੇ ਫੁਰਸਤ ਨਾਲ ਵਿਚਾਰ ਜ਼ਰੂਰ ਕਰਨਗੇ। ਪਹਿਲਾ ਸਵਾਲ ਮੇਰੇ ਮਨ ਵਿੱਚ ਜੋ ਆਉਂਦਾ ਹੈ ਉਹ ਹੈ, ਉੱਚ ਸਿੱਖਿਆ ਅੱਜ ਦੀ ਪੰਜਾਬ ਦੀ ਸਰਕਾਰ ਦੇ ਏਜੰਡੇ ਉੱਪਰ ਕਿਉਂ ਨਹੀਂ ਹੈ? ਦੂਸਰੀ ਗੱਲ ਹੈ ਕਿ ਕੁਝ ਸਮਾਂ ਪਹਿਲਾਂ ਪ੍ਰੈਸ ਵਿੱਚ ਕੁਝ ਖਬਰਾਂ ਛਪੀਆਂ ਸੀ ਕਿ ਮੁੱਖ ਮੰਤਰੀ ਜੀ ਨੇ ਇਸ ਗੱਲ ਦੀ ਖੁਸ਼ੀ ਜ਼ਾਹਰ ਕੀਤੀ ਹੈ ਕਿ ਕਾਲਜਾਂ ਦੇ ਵਿੱਚ ਰੌਣਕਾਂ ਪਰਤ ਆਈਆਂ, ਦਾਖਲੇ ਵੱਧ ਗਏ। ਪਰ ਇਹ ਵੀ ਤਾਂ ਸੋਚਣਾ ਬਣਦਾ ਹੈ ਕਿ ਜਿਹੜੇ ਵਿਦਿਆਰਥੀ ਕਾਲਜਾਂ ਵਿੱਚ ਪੜ੍ਹਨ ਲਈ ਆ ਗਏ ਜਾਂ ਪਹਿਲੇ ਮੌਜੂਦ ਸਨ, ਉਹਨਾਂ ਲਈ ਇਸ ਸਰਕਾਰ ਨੇ ਕੁਝ ਸੋਚਿਆ ਵੀ ਹੈ ਕਿ ਇੰਨਾ ਹੀ ਕਾਫੀ ਹੈ ਕਿ ਕਾਲਜਾਂ ਵਿੱਚ ਰੌਣਕਾਂ ਆ ਗਈਆਂ?
ਦੇਖੋ, ਸਿੱਖਿਆ ਸਕੂਲਾਂ ਦੇ ਨਾਲ ਖਤਮ ਨਹੀਂ ਹੋ ਜਾਂਦੀ, ਬਲਕਿ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਜੇ ਅਸੀਂ ਸਕੂਲਾਂ ਦੇ ਉੱਪਰ ਇੰਨੀ ਇਨਵੈਸਟਮੈਂਟ ਕਰਕੇ, ਇੰਨੀ ਮਿਹਨਤ ਕਰਕੇ ਪੜ੍ਹਾਈ ਨੂੰ ਬਿਹਤਰ ਬਣਾਉਣਾ ਹੈ, ਤਾਂ ਉਹਨਾਂ ਸਕੂਲਾਂ ਤੋਂ ਪੜ੍ਹ ਕੇ ਵਿਦਿਆਰਥੀ ਜਾਣਗੇ ਕਿੱਥੇ? ਕੀ ਅਸੀਂ ਉਹਨਾਂ ਨੂੰ ਬੇਸ਼ੁਮਾਰ ਪੈਸਾ ਖਰਚ ਕੇ ਪ੍ਰਾਈਵੇਟ ਯੂਨੀਵਰਸਿਟੀਆਂ ਤੇ ਵਿਦੇਸ਼ਾਂ ਵਿੱਚ ਭੇਜਣਾ ਚਾਹੁੰਦੇ ਹਾਂ, ਜਾਂ ਅਸੀਂ ਇੱਥੇ ਹੀ ਸਕੂਲ ਤੋਂ ਬਾਅਦ ਦੀ ਸਿੱਖਿਆ ਨੂੰ ਸੁਧਾਰ ਕੇ ਉਸ ਦੇ ਵਿੱਚ ਇਨਵੈਸਟਮੈਂਟ ਕਰਕੇ ਉੱਥੇ ਪੜ੍ਹਾਉਣਾ ਚਾਹੁੰਦੇ ਹਾਂ? ਅਗਲਾ ਸਵਾਲ ਹੈ ਕਿ ਅੱਜ ਜਦੋਂ ਸਰਕਾਰਾਂ, ਔਰ ਇਸ ਦੇ ਵਿੱਚ ਕੇਂਦਰੀ ਸਰਕਾਰ ਵੀ ਹੈ ਤੇ ਮੌਜੂਦਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਹੈ, ਸਰਕਾਰਾਂ ਗਵਰਨੈਂਸ ਨੂੰ ਡੀ ਬਿਊਰੋਕਰੇਟਾਈਜ਼ ਕਰ ਰਹੀਆਂ ਹਨ, ਬਾਬੂਗਿਰੀ ਤੋਂ ਮੁਕਤ ਕਰ ਰਹੀਆਂ ਹਨ, ਤਾਂ ਇਹ ਵਿਡੰਬਨਾ ਕਿਉਂ ਹੈ ਕਿ ਉੱਚ ਸਿੱਖਿਆ ਦੇ ਖੇਤਰ ਵਿੱਚ ਬਾਬੂਗਿਰੀ ਵਧਾਈ ਜਾ ਰਹੀ ਹੈ, ਉਸ ਦਾ ਦਖਲ ਵਧਾਇਆ ਜਾ ਰਿਹਾ ਹੈ, ਖੋਜ ਅਤੇ ਅਧਿਆਪਨ ਨੂੰ ਦਰਕਿਨਾਰ ਕਰਕੇ ਹੋਰ ਬੜੇ ਸਾਰੇ ਕੰਮ ਕੀਤੇ ਜਾ ਰਹੇ ਹਨ ਤੇ ਕਰਵਾਏ ਜਾ ਰਹੇ ਹਨ, ਜਿਨ੍ਹਾਂ ਦੇ ਨਾਲ ਅਧਿਆਪਨ ਤੇ ਖੋਜ ਕਾਰਜਾਂ ਦੇ ਵਿੱਚ ਸਿੱਧਾ ਵਿਘਨ ਪੈਂਦਾ ਹੈ। ਹੋਰ ਤਾਂ ਹੋਰ, ਯੂਨੀਵਰਸਿਟੀਆਂ ਦੀ ਲੀਡਰਸ਼ਿਪ ਵਿਦਵਾਨਾਂ ਦੇ ਹੱਥਾਂ ਵਿੱਚ ਦੇਣ ਤੋਂ ਸਰਕਾਰ ਸੰਗਦੀ ਕਿਉਂ ਹੈ? ਕੀ ਇਹ ਕਦੀ ਹੋਇਆ ਹੈ ਇਸ ਪੰਜਾਬ ਦੇ ਵਿੱਚ ਕਿ ਇੰਨੇ ਲੰਮੇ ਸਮੇਂ ਤੱਕ ਇੰਨੇ ਲੰਮੇ ਸਮੇਂ ਤੱਕ ਵਾਈਸ ਚਾਂਸਲਰ ਨਾ ਮਿਲੇ ਹੋਣ? ਕਦੀ ਛੇ ਮਹੀਨੇ ਦਾ ਵਾਅਦਾ ਦੇ ਦਿਓ, ਕਦੀ ਤਿੰਨ ਮਹੀਨੇ ਦਾ ਦੇ ਦਿਓ, ਕਦੀ ਕਿਸੇ ਆਈਏਐਸ ਆਫੀਸਰ ਨੂੰ ਚਾਰਜ ਦੇ ਦਿਓ, ਫਿਰ ਮੁੜ ਕੇ ਚਾਰਜ ਦੇ ਦਿਓ। ਕੀ ਇਸ ਨੂੰ ਇੰਜ ਸਮਝਿਆ ਜਾਏ ਕਿ ਪੰਜਾਬ, ਪੰਜਾਬੀਆਂ, ਪੰਜਾਬ ਬਾਰੇ ਸੋਚਣ ਵਾਲੇ ਲੋਕਾਂ, ਪੰਜਾਬ ਬਾਰੇ ਅਧਿਐਨ ਕਰਨ ਵਾਲੇ ਲੋਕਾਂ ਦਾ ਅਕਾਲ ਪੈ ਗਿਆ ਹੈ, ਜਾਂ ਸਰਕਾਰ ਨੂੰ ਅਜਿਹੇ ਲੋਕ ਮਿਲ ਨਹੀਂ ਰਹੇ ਜਾਂ ਉਹ ਲੱਭਣਾ ਚਾਹੁੰਦੀ ਨਹੀਂ? ਐਡਹੋਕਿਜ਼ਮ ਦੀ ਜ਼ਿਆਦਾ ਡੂੰਘੀ ਤੇ ਭੈੜੀ ਬਿਮਾਰੀ ਹੈ ਅਧਿਆਪਨ ਅਤੇ ਖੋਜ ਕਾਰਜ ਵਿੱਚ। ਅਸੀਂ ਕਈ ਸਾਲਾਂ ਤੋਂ ਦੇਖਿਆ ਹੈ ਕਿ ਅਲੱਗ-ਅਲੱਗ ਪਾਰਟੀਆਂ ਦੀਆਂ ਸਰਕਾਰਾਂ ਨੇ ਕਾਲਜਾਂ ਵਿੱਚ ਖਾਸ ਤੌਰ ਤੇ ਕੱਚੇ ਅਧਿਆਪਕ ਰੱਖ ਕੇ ਕੰਮ ਚਲਾਇਆ ਹੈ।
ਪੂਰੀ ਤਨਖਾਹ ਨਹੀਂ ਦਿੱਤੀ ਜਾਂਦੀ, ਪੱਕੀ ਨੌਕਰੀ ਨਹੀਂ ਦਿੱਤੀ ਜਾਂਦੀ। ਇਸੇ ਤਰ੍ਹਾਂ ਕਈ ਦਹਾਕੇ ਬੀਤ ਗਏ ਹਨ। ਮੇਰੇ ਆਪਣੇ ਕਈ ਵਿਦਿਆਰਥੀ ਪੰਜਾਬ ਤੋਂ, ਹਿੰਦੁਸਤਾਨ ਤੋਂ ਰੁਖਸਤ ਲੈ ਕੇ ਵਿਦੇਸ਼ਾਂ ਨੂੰ ਚਲੇ ਗਏ, ਕਿਉਂਕਿ ਵਧੀਆ ਪੜ੍ਹਾਈ ਦੇ ਬਾਵਜੂਦ, ਗੋਲਡ ਮੈਡਲ ਲੈਣ ਦੇ ਬਾਵਜੂਦ, ਪੀ ਐਚ ਡੀ ਕਰਨ ਦੇ ਬਾਵਜੂਦ, ਰਿਸਰਚ ਕਰਨ ਦੇ ਬਾਵਜੂਦ ਪੱਕੀ ਨੌਕਰੀ ਦੀ ਉਮੀਦ ਕੋਈ ਨਹੀਂ ਸੀ। ਅਧਿਆਪਕ ਨੂੰ ਜੇ ਸ਼ਾਮ ਨੂੰ ਰੋਟੀ ਖਾਣ ਦੀ ਚਿੰਤਾ ਹੋਏ ਤਾਂ ਉਹ ਬੌਧਿਕ ਕੰਮ ਕੀ ਕਰੇਗਾ ਤੇ ਅਗਲੀ ਪੀੜ੍ਹੀ ਦੀ ਜ਼ਿੰਦਗੀ, ਉਹਨਾਂ ਦਾ ਭਵਿੱਖ ਸਵਾਰਨ ਬਾਰੇ ਕੀ ਸੋਚੇਗਾ? ਦੇਖੋ, ਇਹ ਇੱਕ ਮਨੁੱਖੀ ਚਿੰਤਾ ਹੈ। ਜੇ ਅਸੀਂ ਮਨੁੱਖ ਹਾਂ ਤਾਂ ਸਾਨੂੰ ਇਹ ਚਿੰਤਾ ਕਰਨੀ ਬਣਦੀ ਹੈ ਤੇ ਅਸੀਂ ਇਸ ਚਿੰਤਾ ਤੋਂ ਮੁਕਤ ਨਹੀਂ ਹੋ ਸਕਦੇ। ਹਾਂ, ਅਸੀਂ ਜਾਣਬੁੱਝ ਕੇ ਅੱਖਾਂ ਮੀਟ ਲਈਏ ਕਿ ਸਾਡੇ ਕੋਲ ਸੱਤਾ ਹੈ, ਸਾਡੇ ਕੋਲ ਤਾਕਤ ਹੈ, ਇਸ ਲਈ ਕੋਈ ਫਰਕ ਨਹੀਂ ਪੈਂਦਾ ਕਿੰਨੇ ਕੁ ਲੋਕ ਹੈ, ਕਿੰਨੀਆਂ ਕੁ ਵੋਟਾਂ ਹੈ, ਤਾਂ ਉਹ ਅਲੱਗ ਗੱਲ ਹੈ। ਲੇਕਿਨ ਇਤਿਹਾਸ ਔਰ ਲੋਕਤੰਤਰ ਅਜਿਹੀ ਕੁਤਾਹੀ ਨੂੰ ਬਹੁਤੀ ਦੇਰ ਬਰਦਾਸ਼ਤ ਨਹੀਂ ਕਰਦਾ। ਇੱਕ ਹੋਰ ਸਵਾਲ ਜੋ ਮੇਰੇ ਮਨ ਵਿੱਚ ਆਉਂਦਾ ਹੈ, ਉਹ ਹੈ ਕਿ ਪੰਜਾਬ ਸਰਕਾਰ ਨੇ ਅਜੇ ਤੱਕ ਪੰਜਾਬ ਸਿੱਖਿਆ ਨੀਤੀ ਘੜਨ ਲਈ ਕੋਈ ਕਮੇਟੀ ਕਿਉਂ ਨਹੀਂ ਬਣਾਈ? ਜੇ ਬਣਾਈ ਹੈ ਤਾਂ ਉਸ ਕਮੇਟੀ ਨੇ ਅਜੇ ਤੱਕ ਕੋਈ ਰਿਪੋਰਟ ਕਿਉਂ ਨਹੀਂ ਦਿੱਤੀ? ਯਾਨੀ ਕੀ ਪੰਜਾਬ ਸਰਕਾਰ ਇਹ ਮੰਨਦੀ ਹੈ ਕਿ ਉਹਨਾਂ ਦੇ ਕੋਲ ਸਿੱਖਿਆ ਨੀਤੀ ਨਾਮ ਦੀ ਕੋਈ ਚੀਜ਼ ਨਹੀਂ ਹੈ, ਜਾਂ ਉਹ ਇਹ ਕਹਿੰਦੇ ਹਨ ਕਿ ਜੋ ਰਾਸ਼ਟਰੀ ਸਿੱਖਿਆ ਨੀਤੀ ਹੈ, ਅਸੀਂ ਸਿਰਫ ਉਸ ਦੇ ਮੁਤਾਬਕ ਹੀ ਪੰਜਾਬ ਦੇ ਵਿੱਚ ਸਿੱਖਿਆ ਸਥਾਪਿਤ ਕਰਨਾ ਚਾਹੁੰਦੇ ਹਾਂ, ਇੰਜ ਚਲਾਉਣਾ ਚਾਹੁੰਦੇ ਹਾਂ? ਜਾਂ ਪੰਜਾਬ ਆਪਣੀ ਕੋਈ ਦੇਣ ਵੀ ਦੇ ਸਕਦਾ ਹੈ ਰਾਸ਼ਟਰੀ ਸਿੱਖਿਆ ਨੀਤੀ ਨੂੰ ਬਿਹਤਰ ਬਣਾਉਣ ਲਈ ਔਰ ਇਸ ਖਿੱਤੇ ਦੀਆਂ ਲੋੜਾਂ ਦੇ ਅਨੁਸਾਰ ਖੋਜ ਅਤੇ ਅਧਿਆਪਨ ਕਰਨ ਲਈ? ਇਸ ਨਾਲ ਜੁੜਿਆ ਇੱਕ ਸਵਾਲ ਹੈ। ਪੰਜਾਬ ਦੇ, ਭਾਰਤ ਦੇ ਹੋਰ ਰਾਜਾਂ ਵਿੱਚ, ਜਿਵੇਂ ਹਿਮਾਚਲ ਵਿੱਚ ਹਾਇਰ ਐਜੂਕੇਸ਼ਨ ਕਮਿਸ਼ਨ ਹੈ। ਹਾਇਰ ਐਜੂਕੇਸ਼ਨ ਕਮਿਸ਼ਨ ਉੱਚ ਸਿੱਖਿਆ ਨਾਲ ਜੁੜੀਆਂ ਸ਼ਿਕਾਇਤਾਂ, ਮੁਸ਼ਕਲਾਂ, ਘਪਲਿਆਂ ਦੀ ਜਾਂਚ ਕਰਦਾ ਹੈ। ਪੰਜਾਬ ਵਿੱਚ ਅੱਜ ਤੱਕ ਉੱਚ ਸਿੱਖਿਆ ਕਮਿਸ਼ਨ ਦੀ ਸਥਾਪਨਾ ਕਿਉਂ ਨਹੀਂ ਕੀਤੀ ਗਈ?
ਤੀਸਰਾ ਸਵਾਲ ਹੈ, ਬੜੇ ਸਮੇਂ ਤੋਂ ਪ੍ਰਾਈਵੇਟ ਯੂਨੀਵਰਸਿਟੀ ਰੈਗੂਲੇਸ਼ਨ ਬਿੱਲ ਤਿਆਰ ਕਰਨ ਦੀਆਂ ਤਿਆਰੀਆਂ ਹੋ ਰਹੀਆਂ ਹਨ, ਬਿੱਲ ਨਹੀਂ ਬਣ ਰਿਹਾ। ਮੀਟਿੰਗਾਂ ਹੁੰਦੀਆਂ ਹਨ, ਵਿੱਚ ਹੀ ਬੰਦ ਕਰ ਦਿੱਤੀਆਂ ਜਾਂਦੀਆਂ ਹਨ, ਫਿਰ ਕਰਾਂਗੇ। ਕੀ ਭਗਵੰਤ ਮਾਨ ਜੀ ਇਸ ਬਾਰੇ ਜਾਣਕਾਰੀ ਰੱਖਦੇ ਹਨ ਕਿ ਉਹ ਕਿਹੜੇ ਹਿੱਤ ਹਨ ਤੇ ਕਿਹੜੀਆਂ ਤਾਕਤਾਂ ਹਨ ਜਿਹੜੀਆਂ ਇਸ ਤਰ੍ਹਾਂ ਹਾਇਰ ਐਜੂਕੇਸ਼ਨ ਦੇ ਖੇਤਰ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਰੈਗੂਲੇਟ ਕਰਨ 'ਚ ਰੁਕਾਵਟ ਬਣ ਰਹੀਆਂ ਹਨ? ਪ੍ਰਾਈਵੇਟ ਯੂਨੀਵਰਸਿਟੀਆਂ ਹੀ ਨਹੀਂ, ਸਰਕਾਰੀ ਯੂਨੀਵਰਸਿਟੀਆਂ ਵੀ ਤੇ ਸਕੂਲ ਵੀ, ਸਭ ਨੂੰ ਰੈਗੂਲੇਟ ਕਰਨ ਦੀ ਲੋੜ ਹੈ। ਇਹ ਜਨਤਾ ਹੀ ਨਹੀਂ ਸਮਝਦੀ, ਸਾਡੇ ਨੇਤਾ ਵੀ ਸਮਝਦੇ, ਮੁੱਖ ਮੰਤਰੀ ਜੀ ਵੀ ਜ਼ਰੂਰ ਸਮਝਦੇ ਹੋਣਗੇ। ਜਿਸ ਤਰ੍ਹਾਂ ਉੱਚ ਸਿੱਖਿਆ ਦੇ ਮਿਆਰਾਂ ਦੇ ਨਾਲ ਇੱਕ ਭਿਆਨਕ ਖੇਡ ਖੇਡੀ ਜਾ ਰਹੀ ਹੈ ਔਰ ਜਿਸ ਤਰ੍ਹਾਂ ਸਿੱਖਿਆ ਮੋਟੇ ਤੌਰ ਤੇ ਐਡਹੋਕਿਜ਼ਮ ਰਾਹੀਂ, ਫੰਡਾਂ ਦੀ ਘਾਟ ਰਾਹੀਂ, ਨੀਤੀ ਦੀ ਕਮੀ ਰਾਹੀਂ ਤਬਾਹ ਹੁੰਦੀ ਦੇਖਣ ਦੀ ਸਾਨੂੰ ਆਦਤ ਪੈ ਗਈ ਹੈ, ਉਹ ਸ਼ਰਮਨਾਕ ਤੇ ਦਰਦਨਾਕ ਨਜ਼ਾਰਾ ਹੈ। ਜੇ ਇੰਜ ਹੀ ਚੱਲਦਾ ਰਿਹਾ ਤਾਂ ਹੋਰ ਕੁਝ ਸਮਾਂ ਬਾਅਦ ਪੰਜਾਬ ਦੀ ਉੱਚ ਸਿੱਖਿਆ ਦਮ ਤੋੜ ਦੇਗੀ। ਉਹ ਆਖਰੀ ਸਾਹਾਂ ਤੇ ਹੈ। ਸੋ ਮੁੱਖ ਮੰਤਰੀ ਜੀ, ਬੇਨਤੀ ਹੈ ਕਿ ਇਸ ਨੂੰ ਬਚਾਉਣ ਲਈ ਤੁਸੀਂ ਨਿੱਜੀ ਤੌਰ ਤੇ ਕੁਝ ਇਨੀਸ਼ੀਏਟਿਵ ਲਓ, ਕੁਝ ਕਰੋ। ਅਜੇ ਵੀ ਲੋਕ ਮੰਨਦੇ ਹਨ ਕਿ ਤੁਸੀਂ ਇੱਕ ਸੁਹਿਰਦ ਚੰਗੇ ਇਨਸਾਨ ਹੋ ਜਿਨ੍ਹਾਂ ਨੂੰ ਪੰਜਾਬ ਤੇ ਪੰਜਾਬੀਆਂ ਦੇ ਭਵਿੱਖ ਦੀ ਚਿੰਤਾ ਹੈ। ਸਿਹਤ ਠੀਕ ਕਰਾਂਗੇ, ਚੰਗੀ ਗੱਲ ਹੈ। ਖੇਡਾਂ 'ਚ ਨੌਜਵਾਨ ਸ਼ਾਮਲ ਹੋਣਗੇ, ਬਹੁਤ ਚੰਗੀ ਗੱਲ ਹੈ। ਨਸ਼ਾ ਮੁਕਤ ਕੇਂਦਰ ਹੋਰ ਸਥਾਪਿਤ ਕੀਤੇ ਜਾਣਗੇ, ਚੰਗੀ ਗੱਲ ਹੈ। ਪਰ ਇੱਕ ਚੰਗੀ ਮਾਨਸਿਕ ਸਿਹਤ ਬਣਾਉਣ ਦੇ ਵਿੱਚ ਤੁਸੀਂ ਵੀ ਸਮਝਦੇ ਹੋ ਕਿ ਸਿੱਖਿਆ ਦਾ ਕਿੰਨਾ ਵੱਡਾ ਰੋਲ ਹੈ, ਉੱਚ ਸਿੱਖਿਆ ਦਾ ਕਿੰਨਾ ਅਹਿਮ ਰੋਲ ਹੈ। ਇਸ ਲਈ ਸਿੱਖਿਆ ਦੇ ਬਾਰੇ ਧਿਆਨ ਜ਼ਰੂਰ ਦਿਓ। ਨਾਲ ਹੀ ਨਾਲ ਲਾਇਬ੍ਰੇਰੀਆਂ, ਮੈਂ ਮਹਿਸੂਸ ਕਰਦਾ ਕਿ ਜੇ ਪੰਜਾਬ ਵਿੱਚ ਪਬਲਿਕ ਲਾਇਬ੍ਰੇਰੀਆਂ ਨਾ ਹੁੰਦੀਆਂ, ਜ਼ਿਲ੍ਹਾ ਲਾਇਬ੍ਰੇਰੀਆਂ ਨਾ ਹੁੰਦੀਆਂ, ਕਾਲਜਾਂ ਦੇ ਵਿੱਚ ਨਵੀਆਂ ਕਿਤਾਬਾਂ ਨਾ ਆਉਂਦੀਆਂ ਹੁੰਦੀਆਂ, ਤਾਂ ਸ਼ਾਇਦ ਮੈਂ ਕਦੀ ਅਧਿਆਪਕ ਨਹੀਂ ਸੀ ਬਣ ਸਕਦਾ।
ਦੁਨੀਆ ਦੇ ਵਿਕਸਿਤ ਦੇਸ਼ ਗਲੀ ਗਲੀ ਦੇ ਮੋੜ ਤੇ ਲਾਇਬ੍ਰੇਰੀਆਂ ਬਣਾਉਂਦੇ ਆ। ਪੰਜਾਬ ਦੇ ਹਰ ਪਿੰਡ ਵਿੱਚ ਲਾਇਬ੍ਰੇਰੀ ਹੋਣੀ ਚਾਹੀਦੀ ਹੈ। ਹੋਰ ਕੁਝ ਨਹੀਂ ਤਾਂ ਟਰਾਲੀ ਲਾਇਬ੍ਰੇਰੀਆਂ ਬਣਾ ਲਓ। ਜਿਨ੍ਹਾਂ ਦਿਨਾਂ ਵਿੱਚ ਟਰੈਕਟਰ ਟਰਾਲੀਆਂ ਫ੍ਰੀ ਹੁੰਦੇ ਹੈ, ਉਹਨਾਂ ਦਿਨਾਂ ਵਿੱਚ ਉੱਥੇ ਉਹਨਾਂ ਟਰਾਲੀਆਂ ਵਿੱਚ ਲਾਇਬ੍ਰੇਰੀਆਂ ਬਣਾ ਕੇ ਪਿੰਡ ਪਿੰਡ ਵਿੱਚ ਲਾਇਬ੍ਰੇਰੀਆਂ ਜਾਣ, ਵੋਲੰਟੀਅਰ ਮੁੰਡੇ ਕੁੜੀਆਂ ਕੰਮ ਕਰਨਗੇ, ਬਜ਼ੁਰਗ ਕੰਮ ਕਰਨ ਨੂੰ ਤਿਆਰ ਹੈ, ਲਾਇਬ੍ਰੇਰੀਆਂ ਨੂੰ ਕਿਤਾਬਾਂ ਦਾਨ ਦੇਣ ਲਈ ਲੋਕ ਤਿਆਰ ਹੈ। ਪਰ ਜਦੋਂ ਲਾਇਬ੍ਰੇਰੀਆਂ ਦੀ ਗੱਲ ਕੀਤੀ ਜਾਂਦੀ ਹੈ ਤੇ ਕਿਤਾਬਾਂ ਖਰੀਦਣ ਦੀ ਗੱਲ ਕੀਤੀ ਜਾਂਦੀ ਹੈ, ਤਾਂ ਸੁਣਨ 'ਚ ਇਹ ਵੀ ਆਉਂਦਾ ਹੈ ਕਿ ਗਿਣਤੀ ਦੇ ਦੋ ਤਿੰਨ ਪਬਲਿਸ਼ਰਸ ਸਾਰੀਆਂ ਕਿਤਾਬਾਂ ਛਾਪ ਕੇ ਉਹਨਾਂ ਨੂੰ ਦੇ ਦਿੰਦੇ। ਜੇ ਅਸੀਂ ਪੰਜਾਬ ਦਾ ਬੌਧਿਕ ਵਿਕਾਸ ਇਸ ਤਰ੍ਹਾਂ ਕਰਨਾ ਹੈ ਤਾਂ ਇਹ ਤਾਂ ਰਸਤਾ ਠੀਕ ਨਹੀਂ। ਲਾਇਬ੍ਰੇਰੀਆਂ ਮਰ ਰਹੀਆਂ ਹਨ, ਨਵੀਆਂ ਸਥਾਪਿਤ ਨਹੀਂ ਹੋ ਰਹੀਆਂ। ਲੋਕ ਆਪਣੇ ਪੱਧਰ ਤੇ ਜੋ ਕਰ ਰਹੇ ਕਰ ਰਹੇ ਹੈ। ਕੀ ਸਰਕਾਰ ਪੰਜ ਸੱਤ ਸੌ ਕਰੋੜ ਰੁਪਇਆ ਖਰਚ ਕੇ ਪੰਜਾਂ ਸਾਲਾਂ ਦੇ ਵਿੱਚ ਇੱਕ ਲਾਇਬ੍ਰੇਰੀਆਂ ਦਾ ਪੰਜਾਬ ਵਿੱਚ ਵਿਆਪਕ ਨੈਟਵਰਕ ਸਥਾਪਿਤ ਨਹੀਂ ਕਰ ਸਕਦੀ, ਜਾਂ ਕਰਨਾ ਨਹੀਂ ਚਾਹੁੰਦੀ, ਜਾਂ ਵਿਚਾਰ ਹੀ ਨਹੀਂ ਆਉਂਦਾ, ਕਿਉਂਕਿ ਹੋਰ ਬੜੇ ਮਸਲੇ ਹੈ। ਪੜ੍ਹਨ ਪੜ੍ਹਾਉਣ ਦੇ ਮਸਲੇ ਦੇ ਬਾਰੇ ਚਿੰਤਾ ਕਰਨ ਦੀ ਲੋੜ ਕੀ ਹੈ? ਅਗਲਾ ਸਵਾਲ ਹੈ ਉੱਚ ਸਿੱਖਿਆ ਦੇ ਅਦਾਰਿਆਂ ਤੇ ਉਹਨਾਂ ਅਦਾਰਿਆਂ ਵਿੱਚ ਕੰਮ ਕਰ ਰਹੇ ਅਧਿਕਾਰੀਆਂ ਦੀ ਜਵਾਬਦੇਹੀ ਤੈਅ ਕਰਨ ਦਾ। ਅਸੀਂ ਅਕਸਰ ਦੇਖਦੇ ਹਾਂ ਕਿ ਉੱਚ ਸਿੱਖਿਆ ਦੇ ਅਦਾਰਿਆਂ ਦੇ ਅਧਿਕਾਰੀ ਮਨਮਰਜ਼ੀ ਕਰਦੇ, ਕਾਨੂੰਨ ਤੋੜਦੇ, ਬੇਨਿਯਮੀਆਂ ਕਰਦੇ, ਲੇਕਿਨ ਜਾਂ ਪੜਤਾਲ ਹੁੰਦੀ ਨਹੀਂ ਜਾਂ ਪੜਤਾਲ ਪੂਰੀ ਨਹੀਂ ਹੁੰਦੀ। ਜੇ ਪੂਰੀ ਹੋ ਜਾਂਦੀ ਤਾਂ ਫਾਈਲਾਂ ਦੱਬੀਆਂ ਰਹਿ ਜਾਂਦੀਆਂ। ਕੀ ਇਹਨਾਂ ਅਦਾਰਿਆਂ ਤੇ ਇਹਨਾਂ ਅਦਾਰਿਆਂ 'ਚ ਕੰਮ ਕਰ ਰਹੇ ਅਧਿਕਾਰੀਆਂ ਦੀ ਜਵਾਬਦੇਹੀ ਯਕੀਨੀ ਬਣਾਉਣ ਲਈ ਸਰਕਾਰ ਕੋਈ ਠੋਸ ਕਦਮ ਲੈ ਰਹੀ ਹੈ? ਇਸ ਤੋਂ ਇਲਾਵਾ ਠੋਸ ਕਦਮ ਸਭ ਤੋਂ ਵੱਡਾ ਜੋ ਲੈਣ ਦੀ ਲੋੜ ਹੈ, ਉੱਚ ਸਿੱਖਿਆ ਦੇ ਤੇ ਨਾਲ ਨਾਲ ਸਕੂਲੀ ਵੀ ਸਾਰੇ ਅਦਾਰਿਆਂ ਤੇ ਅਧਿਕਾਰੀਆਂ ਦੀ ਕਾਰਗੁਜ਼ਾਰੀ ਨੂੰ ਪਬਲਿਕ ਸਕਰੂਟਨੀ, ਜਨਤਕ ਨਜ਼ਰਸਾਨੀ ਦੇ ਅਧੀਨ ਲਿਆਂਦਾ ਜਾਵੇ। ਦੇਖੋ, ਸਿੱਖਿਆ ਦਾ ਪਬਲਿਕ ਆਡਿਟ ਹੋਣਾ ਚਾਹੀਦਾ ਹੈ। ਪ੍ਰਾਈਵੇਟ ਕੰਪਨੀਆਂ ਨੂੰ ਆਡਿਟ ਦੇ ਕੇ ਕਿ ਤੁਸੀਂ ਰਿਪੋਰਟ ਦਿਓ, ਕਿੰਨੇ ਚੋਂ ਕਿੰਨੇ ਨੰਬਰ ਦਿੱਤੇ, ਕਿੰਨੇ ਸਿਤਾਰੇ ਦਿੱਤੇ, ਪੰਜਾਂ ਚੋਂ ਚਾਰ ਕੇ ਤਿੰਨ, ਏ ਕੇ ਬੀ, ਏ ਪਲੱਸ ਕੇ ਬੀ ਟੂ। ਇਸ ਤੋਂ ਪਰੇ ਉਸ ਇਲਾਕੇ ਦੇ ਲੋਕ, ਇਸ ਰਾਜ ਦੇ ਲੋਕ, ਪੰਜਾਬ ਦੇ, ਦੇਸ਼ ਦੇ ਤੇ ਵਿਦੇਸ਼ਾਂ ਦੇ ਵਿਦਵਾਨ, ਉਹਨਾਂ ਤੋਂ ਰਾਏ ਲਈ ਜਾ ਸਕਦੀ ਹੈ। ਉਹ ਸਵਾਲ ਪੁੱਛ ਸਕਦੇ ਕਿ ਕਿੱਥੇ ਕਿੱਥੇ ਕਮੀ ਰਹਿ ਗਈ ਤੇ ਕਿਉਂ ਰਹਿ ਗਈ। ਤੇ ਜੇ ਸਿੱਖਿਆ ਦੇ ਉੱਪਰ ਕੋਈ ਰਾਜ, ਕੋਈ ਦੇਸ਼, ਕੋਈ ਖਿੱਤਾ ਨਿਰਭਰ ਕਰਦਾ ਹੈ ਆਪਣੇ ਵਿਕਾਸ ਲਈ, ਤਾਂ ਜ਼ਰੂਰੀ ਹੈ ਕਿ ਪਬਲਿਕ ਸਕਰੂਟਨੀ, ਜਨਤਕ ਨਜ਼ਰਸਾਨੀ ਦੇ ਅਧੀਨ ਸਿੱਖਿਆ ਦਾ ਹਰ ਅਦਾਰਾ ਤੇ ਹਰ ਅਧਿਕਾਰੀ ਹੋਵੇ। ਨਾਲ ਨਾਲ ਇਹ ਵੀ ਯਕੀਨੀ ਬਣਾਉਣ ਦੀ ਲੋੜ ਹੈ ਕਿ ਅਕਾਦਮਿਕ ਸੁਤੰਤਰਤਾ ਨੂੰ ਬਚਾਉਣ ਦੇ ਲਈ ਸਾਰੀਆਂ ਸਰਕਾਰਾਂ ਕੰਮ ਕਰਨ, ਔਰ ਜੇ ਇੱਕ ਸਰਕਾਰ ਨਹੀਂ ਕਰਦੀ ਤਾਂ ਦੂਜੀ ਜ਼ਰੂਰ ਕਰੇ। ਜੇ ਇੱਕ ਸਮੇਂ ਦੀ ਕੇਂਦਰੀ ਸਰਕਾਰ ਨਹੀਂ ਕਰਦੀ ਤਾਂ ਰਾਜ ਸਰਕਾਰ ਕਰੇ, ਜੇ ਰਾਜ ਸਰਕਾਰ ਨਹੀਂ ਕਰਦੀ ਤਾਂ ਪੰਚਾਇਤ ਕਰੇ, ਜੇ ਦੋਨੋਂ ਨਹੀਂ ਕਰਦੀਆਂ ਤਾਂ ਕੇਂਦਰੀ ਸਰਕਾਰ ਕਰੇ। ਜਦੋਂ ਤੱਕ ਅਸੀਂ ਅਕਾਦਮਿਕ ਸੁਤੰਤਰਤਾ ਨੂੰ ਯਕੀਨੀ ਨਹੀਂ ਬਣਾਉਂਦੇ, ਸਾਡੇ ਸਾਹਮਣੇ ਪੰਜਾਬ ਤੇ ਭਾਰਤ ਦੇਸ਼ ਦੇ ਵਿਕਾਸ ਲਈ ਜੋ ਜ਼ਰੂਰੀ ਚੀਜ਼ਾਂ ਹੈ, ਉਹਨਾਂ ਦੀ ਸਹੀ ਪਿਕਚਰ ਸਾਹਮਣੇ ਨਹੀਂ ਆਏਗੀ। ਅਕਾਦਮਿਕ ਸੁਤੰਤਰਤਾ ਦੀ ਇਸ ਲਈ ਲੋੜ ਹੈ ਕਿਉਂਕਿ ਬੌਧਿਕ ਕੰਮ ਇਸ ਭਰੋਸੇ ਨਾਲ ਕੀਤਾ ਜਾਂਦਾ ਹੈ ਕਿ ਮੈਨੂੰ ਸੱਚ ਬੋਲਣ ਤੋਂ ਡਰਨਾ ਨਹੀਂ ਚਾਹੀਦਾ। ਉਸ ਮਾਹੌਲ ਵਿੱਚ ਜਦੋਂ ਦੁਨੀਆ ਭਰ ਵਿੱਚ ਸੌੜੀ ਸੋਚ ਵਾਲੇ ਬੰਦੇ ਆਜ਼ਾਦੀ ਤੇ ਹਮਲੇ ਕਰ ਰਹੇ, ਉਦੋਂ ਅਕਾਦਮਿਕ ਸੁਤੰਤਰਤਾ ਨੂੰ ਉਸੇ ਤਰ੍ਹਾਂ ਬਚਾ ਕੇ ਰੱਖਣਾ ਜਿਵੇਂ ਜਰਮਨੀ ਦੀਆਂ ਪਹਿਲੀਆਂ ਯੂਨੀਵਰਸਿਟੀਆਂ ਦੇ ਵਿੱਚ ਕੀਤਾ ਗਿਆ ਸੀ, ਸਰਕਾਰ ਵੱਲੋਂ ਕੀਤਾ ਗਿਆ ਸੀ, ਸੰਵਿਧਾਨਕ ਗਰੰਟੀਆਂ ਦਿੱਤੀਆਂ ਗਈਆਂ ਸੀ। ਭਾਰਤ ਵਿੱਚ ਗੁਰੂਕੁਲ ਹੁੰਦੇ ਸੀ ਜਿੱਥੇ ਰਾਜੇ ਦਾ ਦਖਲ ਨਹੀਂ ਸੀ ਹੁੰਦਾ। ਇਹ ਜ਼ਰੂਰੀ ਹੈ। ਇਸ ਤੋਂ ਇਲਾਵਾ ਮੈਂ ਇੱਕ ਇਸ ਸਵਾਲ ਬਾਰੇ ਚਿੰਤਾ ਕਰਦਾ ਕਿ ਪੰਜਾਬ ਦਾ ਰਿਸਰਚ ਏਜੰਡਾ ਕੀ ਹੋਣਾ ਚਾਹੀਦਾ ਹੈ। ਪੰਜਾਬ ਦੇ ਅਰਥਚਾਰੇ, ਪੰਜਾਬ ਦੇ ਸਮਾਜ, ਪੰਜਾਬ ਦੇ ਸੱਭਿਆਚਾਰ, ਪੰਜਾਬ ਦੀ ਬੌਧਿਕਤਾ ਨੂੰ ਅੱਗੇ ਲੈ ਜਾਣ ਲਈ, ਪੰਜਾਬ ਦੇ ਵਿਗਿਆਨ ਤੇ ਤਕਨਾਲੋਜੀ ਨੂੰ ਅੱਗੇ ਲੈ ਜਾਣ ਲਈ, ਪੰਜਾਬ ਦੇ ਵਪਾਰ ਨੂੰ ਵਧਾਉਣ ਲਈ, ਪੰਜਾਬ ਦੀ ਖੇਤੀਬਾੜੀ ਦੇ ਵਿਕਾਸ ਲਈ ਕੀ ਏਜੰਡਾ ਹੋਣਾ ਚਾਹੀਦਾ ਹੈ? ਉਸ ਏਜੰਡੇ ਨੂੰ ਉਲੀਕਣ ਲਈ ਇਹ ਸਰਕਾਰਾਂ ਕੋਈ ਕੰਮ ਕਿਉਂ ਨਹੀਂ ਕਰਦੀਆਂ? ਕੀ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਪੁਰਾਣੀਆਂ ਸਰਕਾਰਾਂ ਦੀ ਤਰ੍ਹਾਂ ਪੰਜਾਬ ਦੇ ਵਿਕਾਸ ਦੇ ਰਿਸਰਚ ਏਜੰਡੇ ਨੂੰ ਨਜ਼ਰੋਂ ਉਹਲੇ ਹੀ ਰੱਖੇਗੀ, ਉਸ ਦੇ ਵਿਕਾਸ ਲਈ ਕੋਈ ਕੰਮ ਨਹੀਂ ਕਰੇਗੀ, ਉਸ ਲਈ ਕੋਈ ਕਮੇਟੀ ਨਹੀਂ ਬਣਾਏਗੀ?
ਦੇਖੋ ਪਿਆਰੇ ਪੰਜਾਬੀਓ, ਅਸੀਂ ਪੰਜਾਬੀ ਆਪਣੇ ਸੱਭਿਆਚਾਰ ਤੇ ਗੌਰਵ ਮਹਿਸੂਸ ਕਰਦੇ ਹਾਂ, ਪਰ ਕੋਈ ਵੀ ਸੱਭਿਆਚਾਰ ਆਪਣੇ ਬੌਧਿਕ ਸੱਭਿਆਚਾਰ ਦੇ ਅੰਸ਼ ਤੋਂ ਬਗੈਰ ਪੂਰਾ ਨਹੀਂ ਹੁੰਦਾ, ਤੇ ਪੰਜਾਬ ਦੇ ਬੌਧਿਕ ਸੱਭਿਆਚਾਰ ਦਾ ਬਹੁਤ ਪੁਰਾਣਾ, ਸੈਂਕੜੇ ਨਹੀਂ ਹਜ਼ਾਰਾਂ ਸਾਲ ਪੁਰਾਣਾ ਇਤਿਹਾਸ ਹੈ। ਪਿਛਲੇ ਕਈ ਦਹਾਕਿਆਂ ਤੋਂ, ਘੱਟੋ ਘੱਟ ਤਿੰਨ ਚਾਰ ਦਹਾਕਿਆਂ ਤੋਂ ਤਾਂ ਇਹ ਅਸੀਂ ਸਪਸ਼ਟ ਦੇਖਿਆ ਹੈ ਕਿ ਪੰਜਾਬ ਦੇ ਬੌਧਿਕ ਸੱਭਿਆਚਾਰ ਨੂੰ ਐਵੇਂ ਲੱਗਦਾ ਹੈ ਕਿ ਸੋਚੀ ਸਮਝੀ ਸਾਜ਼ਿਸ਼ ਤਹਿਤ ਅਣਗੌਲਿਆ ਕੀਤਾ ਗਿਆ ਹੈ ਤੇ ਸੱਭਿਆਚਾਰ ਦੇ ਅਰਥ ਸੀਮਿਤ ਕਰ ਦਿੱਤੇ ਗਏ ਹੈ, ਜਿਸ ਦੇ ਵਿੱਚੋਂ ਵਿਚਾਰ ਕਰਨਾ, ਚਿੰਤਨ ਕਰਨਾ ਔਰ ਚਰਚਾਵਾਂ ਕਰਨਾ ਸਮਾਜ ਦੇ ਮੁੱਦਿਆਂ ਬਾਰੇ ਬਾਹਰ ਕੱਢ ਦਿੱਤਾ ਗਿਆ ਹੈ। ਜਿੱਥੋਂ ਤੱਕ ਲੀਡਰਸ਼ਿਪ ਦੀ ਗੱਲ ਹੈ, ਕਿਉਂ ਮੈਂ ਚਾਹੁੰਦਾ ਹਾਂ ਕਿ ਅਸੀਂ ਸਾਰੇ ਪੰਜਾਬੀ ਸਰਕਾਰਾਂ ਨੂੰ ਸਵਾਲ ਕਰੀਏ, ਸਰਕਾਰ ਨੂੰ ਸਵਾਲ ਕਰੀਏ, ਆਪਣੇ ਪਿਆਰੇ ਮੁੱਖ ਮੰਤਰੀ ਜੀ ਨੂੰ ਪੁੱਛੀਏ ਕਿ ਮੁੱਖ ਮੰਤਰੀ ਜੀ, ਤੁਹਾਡੇ ਤੋਂ ਬਿਹਤਰ ਕੌਣ ਜਾਣਦਾ ਹੈ, ਕਿਉਂਕਿ ਇਹ ਸਬੂਤ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਚੀਜ਼ ਹੈ ਕਿ ਤੁਸੀਂ ਮੁੱਖ ਮੰਤਰੀ ਹੋ, ਕਿ ਲੀਡਰਸ਼ਿਪ ਹੁੰਦੀ ਕੀ ਹੈ। ਲੀਡਰਸ਼ਿਪ ਅਸੀਂ ਸਭ ਜਾਣਦੇ ਹਾਂ ਕਿ ਏਜੰਡਾ ਸੈਟਿੰਗ ਉੱਪਰ ਨਿਰਭਰ ਕਰਦੀ ਹੈ। ਲੀਡਰ ਉਹ ਹੁੰਦਾ ਹੈ ਜਿਹੜਾ ਏਜੰਡੇ ਤੈਅ ਕਰਦਾ ਹੈ, ਜਿਹੜਾ ਨਵੇਂ ਨਵੇਂ ਰਸਤਿਆਂ ਵੱਲ ਆਪਣੇ ਲੋਕਾਂ ਨੂੰ, ਆਪਣੇ ਦੇਸ਼ ਨੂੰ, ਆਪਣੇ ਰਾਜ ਨੂੰ, ਆਪਣੇ ਖਿੱਤੇ ਨੂੰ, ਆਪਣੇ ਪਿੰਡ ਨੂੰ, ਆਪਣੇ ਸ਼ਹਿਰ ਨੂੰ, ਮੁਹੱਲੇ ਨੂੰ ਲੈ ਕੇ ਜਾਂਦਾ ਹੈ। ਕੀ ਅਸੀਂ ਭਵਿੱਖ ਵੱਲ ਬਿਨਾਂ ਅਧਿਆਪਨ ਦੇ ਜਾ ਸਕਦੇ ਹਾਂ? ਬਿਨਾਂ ਰਿਸਰਚ ਦੇ ਜਾ ਸਕਦੇ ਹਾਂ? ਗਰਕ ਹੋਏ ਕਾਲਜ ਨਾਲ ਜਾ ਸਕਦੇ ਹਾਂ? ਅਸੀਂ ਟੀਵੀ ਤੇ ਕਿੰਨੇ ਸਾਰੇ ਵਿਗਿਆਪਨ ਦੇਖਦੇ ਹਾਂ ਕਿ ਸੋਹਣੇ ਸੋਹਣੇ ਸਕੂਲ ਬਣ ਗਏ, ਸਵਿਮਿੰਗ ਪੂਲ ਬਣ ਗਏ, ਲਾਇਬ੍ਰੇਰੀਆਂ, ਲੈਬਸ ਹਨ। ਮੈਨੂੰ ਇਹ ਕੋਈ ਦੱਸ ਸਕਦਾ ਹੈ ਕਿ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਜਾ ਕੇ ਕੀ ਇਸ ਤਰ੍ਹਾਂ ਦੇ ਵਿਗਿਆਪਨ ਬਣਾਏ ਜਾ ਸਕਦੇ ਹਨ ਕਿ ਪੰਜਾਬ ਦੇ ਸਰਕਾਰੀ ਕਾਲਜਾਂ 'ਚ ਦਾਖਲਾ ਲਓ, ਦੇਖੋ ਇੱਥੇ ਕਿੰਨੀ ਵਧੀਆ ਇਨਫਰਾਸਟ੍ਰਕਚਰ? ਕਿਉਂ ਅਜਿਹਾ ਨਹੀਂ ਹੈ? ਜਾਂ ਅਸੀਂ ਮੰਨ ਹੀ ਲਿਆ ਹੈ ਕਿ ਸਕੂਲ ਤੋਂ ਅੱਗੇ ਤਾਂ ਅਸੀਂ ਪੜ੍ਹਾਉਣਾ ਨਹੀਂ, ਅਸੀਂ ਸਿਰਫ ਸਕੂਲ ਤੇ ਖਰਚਾ ਕਰਕੇ, ਪਬਲਿਕ ਫੰਡਸ ਖਰਚ ਕੇ, ਵਿਦਿਆਰਥੀ ਨੂੰ ਤਿਆਰ ਕਰਕੇ ਉਹਨਾਂ ਦੇ ਹਵਾਲੇ ਕਰ ਦਿੰਦੇ ਹਾਂ, ਜਿਹੜੇ ਉਹਨਾਂ ਤੋਂ ਫਿਰ ਰੱਜ ਕੇ ਪੈਸੇ ਕਮਾਉਣਗੇ।
ਇਹ ਨੈਤਿਕ ਤੌਰ ਤੇ ਚੰਗੀ ਗੱਲ ਨਹੀਂ ਹੈ। ਅਸੀਂ ਸਾਰੇ ਪੰਜਾਬੀ ਇਹ ਸਮਝਦੇ ਹਾਂ। ਆਖਰੀ ਗੱਲ ਮੈਂ ਪੰਜਾਬ ਦੇ ਲੋਕੋ, ਪੰਜਾਬੀਓ, ਪੰਜਾਬ ਵਾਸੀਓ, ਪੰਜਾਬ 'ਚ ਰਹਿੰਦੇ ਹੋ ਤੇ ਪੰਜਾਬ ਤੋਂ ਬਾਹਰ ਵਸਦੇ ਪੰਜਾਬੀਓ, ਸਭ ਨੂੰ ਪੁੱਛਣੀ ਚਾਹੁੰਦਾ ਫਿਰ ਇਸੇ ਲਈ ਕਿ ਜਵਾਬ ਦੀ ਤਾਂ ਉਮੀਦ ਕੋਈ ਨਹੀਂ, ਪਰ ਅਸੀਂ ਸੋਚੀਏ ਜ਼ਰੂਰ ਕਿ ਕੀ ਸਰਕਾਰ ਇੱਕ ਸਾਲ 'ਚ ਇੱਕ ਹਜ਼ਾਰ ਪੱਕੇ ਕਾਲਜ ਦੇ ਅਧਿਆਪਕਾਂ ਲਈ ਸੌ ਕਰੋੜ ਰੁਪਇਆ ਵੀ ਨਹੀਂ ਖਰਚ ਸਕਦੀ? ਕੀ ਪੰਜਾਬ ਸਰਕਾਰ ਦਾ ਹੱਥ ਅੱਜ ਇੰਨਾ ਤੰਗ ਹੈ ਕਿ ਇੱਕ ਸਾਲ 'ਚ ਸੌ ਕਰੋੜ ਦੇ ਕਰੀਬ ਰੁਪਇਆ ਹਜ਼ਾਰ ਅਧਿਆਪਕਾਂ ਦੀ ਭਰਤੀ ਲਈ ਨਹੀਂ ਕੱਢਿਆ ਜਾ ਸਕਦਾ? ਤੁਸੀਂ ਇਸ ਬਾਰੇ ਸੋਚਣਾ, ਮੁੱਖ ਮੰਤਰੀ ਜੀ ਵੀ ਸੋਚਣ। ਤੁਸੀਂ ਮੁੱਖ ਮੰਤਰੀ ਜੀ ਨੂੰ, ਸਰਕਾਰ ਨੂੰ, ਆਪਣੇ ਇਲਾਕੇ ਦੇ ਐਮ ਐਲ ਏਜ਼ ਨੂੰ, ਐਮ ਪੀਜ਼ ਨੂੰ, ਪਾਰਟੀਆਂ ਦੇ ਵਰਕਰਾਂ ਨੂੰ, ਆਮ ਆਦਮੀ ਪਾਰਟੀ ਹੀ ਨਹੀਂ ਸਾਰੀਆਂ ਪਾਰਟੀਆਂ ਦੇ ਵਰਕਰਾਂ ਨੂੰ ਇਹ ਪੁੱਛੋ ਕਿ ਤੁਸੀਂ ਅਧਿਆਪਕ ਦਿਵਸ ਤੇ ਜੇ ਕੋਈ ਫੰਕਸ਼ਨ ਕਰਦੇ ਹੋ, ਅਧਿਆਪਕਾਂ ਨੂੰ ਸਨਮਾਨਿਤ ਕਰਦੇ ਹੋ, ਅਧਿਆਪਕ ਦਿਵਸ ਦੀਆਂ ਵਧਾਈਆਂ ਦਿੰਦੇ ਹੋ, ਤਾਂ ਕੀ ਇਹ ਸਭ ਜਾਇਜ਼ ਹੈ? ਤੁਹਾਡਾ ਬਹੁਤ ਬਹੁਤ ਧੰਨਵਾਦ। ਅਧਿਆਪਕ ਦਿਵਸ ਦੀਆਂ ਵਧਾਈਆਂ ਮੈਂ ਆਉਂਦੇ ਸਮੇਂ 'ਚ ਤੁਹਾਨੂੰ ਦੇ ਸਕਾਂਗਾ, ਇਸ ਉਮੀਦ ਨਾਲ ਬਹੁਤ ਬਹੁਤ ਸ਼ੁਕਰੀਆ।